ਹਾਂਜੀ ਮਿੱਤਰੋ, ਜਿਹੜੇ ਵੀ ਭਰਾ ਨੇ ਥੱਬਿਆਂ ਵਾਲੀ ਫਸਲ ਕਟਵਾਉਣੀ ਹੋਵੇ ਤਾਂ ਇਹ ਕਟਰ ਨਾਲ ਜਮੀ ਸੌਖਾ ਹੋ ਗਿਆ ਕੰਮ। ਵੀਡੀਓ ਸਟਾਰਟਿੰਗ ਤੋਂ ਐਂਡ ਤੱਕ ਜ਼ਰੂਰ ਦੇਖਿਓ। ਤੇ ਇਹ ਆਪਾਂ ਨੇ ਕਾਲਿਆਂ ਵਾਲੀ ਮੰਡੀ ਲਵੇ ਲੱਕੜ ਵਾਲੀ ਪਿੰਡ 'ਚ ਗਿਆ, ਜਿਹੜੇ ਵੀ ਭਰਾ ਉਧਰ ਦੇ ਨੇ ਉਦਾਂ ਤੋਂ ਵਢਾ ਸਕਦੇ ਨੇ, ਸੰਪਰਕ ਕਰਿਓ ਉਹਨਾਂ ਨਾਲ। ਹਾਂਜੀ ਮਿੱਤਰੋ, ਸਾਡੇ ਭਰਾਵਾਂ ਨੂੰ ਭਾਈ ਲੱਕੜ ਵਾਲੀ ਵਾਲਿਆਂ ਨੂੰ ਅਸੀਂ ਨੇ ਕਟਰ ਤਿਆਰ ਕਰਕੇ ਦਿੱਤਾ ਹੈ, ਜਿਹੜਾ ਕਿ ਸਰੋਂ ਦਾ ਥੱਬਿਆਂ ਵਾਲਾ ਜੁਗਾੜ, ਜਿਹੜਾ ਲੇਬਰ ਤੋਂ ਛੁਟਕਾਰਾ ਪਾਇਆ। ਲੇਬਰ ਦੀ ਦਿੱਕਤ ਆਉਂਦੀ ਸੀ, ਉਹ ਥੱਬੇ ਚੱਕਣ ਵਾਸਤੇ ਸਰੋਂ ਗਮਾਰੀ ਹੈ ਨਾ, ਗਮਾਰੀ ਵੀ ਚੱਕ ਲਿਆ ਕਰੂਗਾ।
ਹਾਂ, ਮੂੰਗੀ ਵਾਹ ਤੇ ਆਹ ਮੂੰਗਫਲੀ ਤੇ ਆਹ ਤੇਰਾ ਮਟਰ।
ਅੱਛਾ, ਮੂੰਗੀ, ਮੂੰਗਫਲੀ ਮਟਰ ਮੋਟਰ, ਜਿਹੜੇ ਵੀ ਫਸਲ ਯਾਰ ਜਾਣੀ ਕਿ ਵੱਢ ਕੇ ਥੱਬਿਆਂ ਦੀ ਢੇਰੀ ਬਣਦੀ ਹੈ, ਉਹ ਥੱਲੋਂ ਬੇਲਰ ਵਾਂਗੂ ਇਹ ਚੱਕ ਲਿਆ ਕਰੂਗਾ। ਠੀਕ ਆ, ਆਹ ਸਾਰੇ ਭਰਾ ਨੇ ਆਪਣੇ। ਠੀਕ ਆ, ਆਹ ਇੱਕ ਕਟਰ ਇਹਨਾਂ ਦਾ ਤਿਆਰ ਕਰਕੇ ਆਪਾਂ ਨੇ ਇਹਨਾਂ ਨੂੰ ਦੇਤਾ ਤੇ ਦੂਜੇ ਦੀ ਤਿਆਰੀ ਹੋਈ ਜਾਂਦੀ ਹੈ ਤੇ ਉੱਥੇ ਟੈਸਟਿੰਗ ਕਰਕੇ ਵੀ ਆਵਾਂਗੇ ਅਸੀਂ ਚੈੱਕ ਕਰਕੇ। ਤੇ ਤੁਸੀਂ ਸਾਰਾ ਕਟਰ ਚੈੱਕ ਕਰੋ, ਵੀਡੀਓ ਦੇਖੋ, ਸ਼ੇਅਰ ਕਰੋ। ਜਿਹੜੇ ਏਰੀਆ 'ਚ ਮੂੰਗੀ ਜ਼ਿਆਦਾ, ਸਰੋਂ ਸਰੋਂ ਦਾ ਥੱਬਾ ਜ਼ਿਆਦਾ ਵੱਢਦੀ ਹੈ, ਇਦੋਂ ਆਉਣ ਵਾਲਾ ਗਮਾਰਾ, ਗਮਾਰੇ ਦੀ ਫਸਲ ਆਉਣ ਵਾਲੀ ਹੈ ਨਾ ਹੁਣ ਗਮਾਰੇ ਦੀ। ਆਹ ਦੇਖੋ, ਇਹ ਪਵਾਤਾ ਇਹਨਾਂ ਨੂੰ ਤੇ ਇੱਕ ਕਟਰ ਜਾ ਰਹੇ ਨੇ ਪਹਿਲਾਂ ਦੀ ਵੀਡੀਓ ਅਟੈਚ ਕਰਕੇ। ਤੇ ਆਹ ਇਹਨਾਂ ਨੇ ਚੈੱਕ ਕਰਿਆ, ਜਿਹੜੀਆਂ ਮਾੜੀਆਂ ਮੋਟੀਆਂ ਕਮੀਆਂ ਸੀ ਉਹ ਆਪਾਂ ਨੇ ਦੂਰ ਕਰਤੀਆਂ। ਆਹ ਦੇਖੋ, ਆਹ ਚੱਕਦਾ ਮਿੱਟੀ ਚੱਕਦਾ ਤੁਰਿਆ ਜਾਂਦਾ। ਗੱਲ ਕਿਹਦੀ ਕਰਦੇ ਹੋ? ਇਹ ਸਰਦੂਲਗੜ੍ਹ ਦੇ ਨੇੜੇ ਪਿੰਡ ਹੈ ਇਹਨਾਂ ਦਾ, ਸਰਦੂਲਗੜ੍ਹ ਕਾਲਿਆਂ ਵਾਲੀ ਲਵੇ ਵਗ ਗਿਆ ਇਹ, ਕਾਲਿਆਂ ਵਾਲੀ ਮੰਡੀ ਲਵੇ, ਲੱਕੜ ਵਾਲੀ। ਗੁਰਪ੍ਰੀਤ ਸਿੰਘ, ਨਿਰਮਲ ਸਿੰਘ, ਬਾਕੀ ਸਾਰਾ ਪਰਿਵਾਰ ਹੈ। ਸ਼ੇਰ ਗਿੱਲ ਕੰਬਾਈਨ ਵਾਲੀ ਇੰਸਟਾਗ੍ਰਾਮ ਤੇ ਇਹਨਾਂ ਦੀ ਪੂਰੀ ਫੇਮਸ ਆਈਡੀ ਹੈ। ਪੰਜ ਛੇ ਬਸ਼ਾਲਾਂ ਦੇ।
ਮੱਕੀ ਵਢਾਉਣ ਨੂੰ ਸੰਭਵ।
ਹਾਂ, ਮੱਕੀ ਵਢਾਉਣ ਵਾਸਤੇ, ਮੱਕੀ ਵਢਾਉਣ ਵਾਸਤੇ ਜ਼ਰੂਰ ਸੰਪਰਕ ਕਰੋ। ਕੇਰਾਂ ਖੋਲ ਕੇ ਦੇਖ ਲਿਓ ਇਹਨਾਂ ਦੀ ਆਈਡੀ ਯਾਰ।